ਲਾਈਵ ਤਸਵੀਰਾਂ ਦਿਖਾਉਣੇ ਆ ਜਦੋਂ ਟਰੈਕਟਰ ਭੰਨੇ ਸੀਗੇ, ਵੀਰ ਨੇ ਬੜੀ ਮਿਹਨਤ ਨਾਲ ਬਣਾਈਆਂ। ਦੇਖੋ ਜੀ, ਹਰਿਆਣਾ ਪੁਲਿਸ ਨੇ ਆਣ ਕੇ ਟਰੈਕਟਰ ਜਿਹੜੇ ਭੰਨੇ, ਗੱਡੀਆਂ ਭੰਨੀਆਂ ਹੋਈਆਂ। ਲਾਈਵ ਤਸਵੀਰਾਂ ਤੁਸੀਂ ਦੇਖੋ ਜੀ, 20 ਤਰੀਕ ਦੀਆਂ ਤਸਵੀਰਾਂ ਨੇ ਜਿਹੜੀਆਂ ਰੀਅਲ 'ਚ ਰਿਐਲਿਟੀ 'ਚ ਉੱਥੇ ਬਣਾਈਆਂ ਗਈਆਂ ਨੇ। ਵੀਰ ਬੰਨੀਓ ਸੱਚਾਈ, ਬਿਲਕੁਲ ਸੱਚਾਈ ਦੱਸੀ ਹੈ ਉਸਨੇ। ਗੱਡੀਆਂ ਤੱਕ ਦਾ ਨੁਕਸਾਨ ਕੀਤਾ ਜੀ। ਗੱਡੀਆਂ ਖੜੀਆਂ ਦਾ ਕੀ ਕਸੂਰ ਆ? ਚਲੋ ਟਰੈਕਟਰ ਤਾਂ ਕਿਸਾਨ ਦਾ ਹੋਇਆ, ਵੀ ਗੱਡੀਆਂ ਵੀ ਭੰਨੀਆਂ ਗਈਆਂ। ਦੇਖੋ ਜੀ ਕਿੰਨਾ ਬੁਰਾ ਹਾਲ ਕੀਤਾ। ਹੁਣ ਜਿਹੜੇ ਵੀਰ ਆਏ ਨੇ ਗੱਡੀਆਂ ਲੈ ਕੇ, ਘੱਟੋ ਘੱਟ ਵੀ ਲੱਖਾਂ ਰੁਪਈਆਂ ਦਾ ਇੱਕ ਬੰਦੇ ਦਾ ਨੁਕਸਾਨ ਆ ਜੀ। ਆ ਦੇਖੋ ਤੁਸੀਂ, ਇਹ ਗੱਡੀ ਦੇ ਪੱਲੇ ਕੀ ਛੱਡਿਆ ਜੀ? ਮੈਨੂੰ ਇਹ ਦੱਸੋ ਵੀ ਇੰਨੀ ਕਿੰਨੀ ਕੁ ਕਰੂਰਤਾ ਉਹਨਾਂ ਨੇ ਆ ਗਈ ਵੀ ਸਾਡੇ ਪੰਜਾਬ ਦੇ ਵਿੱਚ ਵੜ ਕੇ ਸਾਡੀਆਂ ਗੱਡੀਆਂ ਭੰਨੀਆਂ ਗਈਆਂ ਸਾਡੇ ਪੰਜਾਬ ਦੇ ਵਿੱਚ, ਤੇ ਪੰਜਾਬ ਦੀ ਪੁਲਿਸ ਉੱਥੇ ਖੜੀ ਵੇਖਦੀ ਰਹੀ। ਦੇਖੋ ਤੁਸੀਂ ਦੋਸਤੋ ਕੀ ਤਸ਼ੱਦਦ ਕੀਤਾ ਇਸ ਗੱਡੀ ਤੇ। ਬੰਦਾ ਤਾਂ ਮਾਰਨਾ ਮਾਰਨਾ ਸੀਗਾ, ਨਾਲ ਟਰੈਕਟਰਾਂ ਨੂੰ ਵੀ ਪੂਰੀ ਹਾਨੀ ਦਿੱਤੀ ਗਈ ਵੀ ਤਾਂ ਜੋ ਇਹ ਟਰੈਕਟਰ ਬਣ ਕੇ ਅੱਗੇ ਨਾ ਜਾ ਸਕਣ ਤੇ ਕਿਸਾਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਸਕੇ। ਪਰ ਇਹਨਾਂ ਨੇ ਡਰ ਪੈਦਾ ਨਹੀਂ ਕੀਤਾ, ਸਗੋਂ ਹਿੰਸਾ ਵਧਾ ਦਿੱਤੀ ਹੈ। ਨਫ਼ਰਤ ਆਪਦੇ ਪ੍ਰਤੀ ਹਰਿਆਣਾ ਪੁਲਿਸ ਨੇ ਵਧਾ ਲਈ ਹੈ। ਨਵਾਂ ਟਰੈਕਟਰ ਵੀਰ ਦਾ ਹਜੇ ਚਾਅ ਨਹੀਂ ਪੂਰਾ ਹੋਇਆ। ਤੁਸੀਂ ਦੇਖ ਸਕਦੇ ਜੀ, ਦੇਖੋ ਤੁਸੀਂ ਇੱਧਰ ਸਵਰਾਜ ਟਰੈਕਟਰ ਦੇਖ ਲਓ ਤੁਸੀਂ, ਤੇ ਇਸ ਦਾ ਹਾਲ, ਟਾਇਰ ਪਾੜ ਦਿੱਤੇ ਗਏ ਦੋਸਤੋ, ਟਾਇਰ ਪਾੜ ਦਿੱਤੇ ਗਏ ਨੇ ਹਰਿਆਣਾ ਪੁਲਿਸ ਦੀ ਤੁਸੀਂ ਬੇਰਹਿਮੀ ਨਾਲ। ਵੀ ਇੰਨੀ ਨਫ਼ਰਤ ਆ ਕਿਸਾਨਾਂ ਪ੍ਰਤੀ। ਹਾਂਜੀ, ਇਹ ਮੈਨੂੰ ਲੱਗਦਾ ਜੀ ਇਹ ਕਿਸਾਨਾਂ ਦੇ ਪੁੱਤ ਹੀ ਹੈ ਨਹੀਂ। ਜੇ ਇਹਨਾਂ ਨੂੰ ਕਿਸਾਨਾਂ ਦੇ ਪੁੱਤ ਹੁੰਦੇ ਤਾਂ ਇਹਨਾਂ ਨੂੰ ਪਤਾ ਹੁੰਦਾ ਵੀ ਕਿਸਾਨੀ ਕੀ ਚੀਜ਼ ਆ ਤੇ ਕਿਸਾਨ ਕਿਉਂ ਅੰਦੋਲਨ ਕਰਦੇ। ਕੋਈ ਸ਼ੌਂਕ ਨਹੀਂ ਉਹਨਾਂ ਨੂੰ ਇਦਾਂ ਸੂਏ ਖਾਣ ਦਾ ਤੇ ਆਪਦੇ ਨੌਜਵਾਨ ਮਰਵਾਉਣ ਦਾ। ਦੋਸਤੋ ਦੇਖੀ ਜਾਏ ਜੇ ਘੱਟੋ ਘੱਟ ਵੀ ਅੱਧਾ ਕਿਲੋਮੀਟਰ ਗਾਂਹ ਜਾ ਕੇ ਟਰੈਕਟਰ ਭੰਨ ਕੇ ਘੱਟੋ ਘੱਟ ਕਹਿੰਦੇ ਵੀ ਅੱਧਾ ਪੌਣਾ ਘੰਟਾ ਉਹ ਪੂਰਾ ਨੁਕਸਾਨ ਕਰਕੇ ਗਏ ਤੇ ਕਿਸੇ ਦੀ ਹਿੰਮਤ ਨਹੀਂ ਪਈ, ਨਾ ਪੰਜਾਬ ਪੁਲਿਸ ਦੀ ਹਿੰਮਤ ਨਹੀਂ ਪਈ ਅੱਗੇ ਜਾ ਕੇ ਉਹਨਾਂ ਨੂੰ ਰੋਕਣ ਦੀ ਵੀ ਤੁਸੀਂ ਸਾਡੇ ਪੰਜਾਬ ਦੇ ਵਿੱਚ ਆਣ ਕੇ ਸਾਡੀ ਪ੍ਰਾਪਰਟੀ ਦਾ ਨੁਕਸਾਨ ਕਿਉਂ ਕਰ ਰਹੇ ਹੋ। ਕੂਲਰ ਭੰਨ ਤੇ ਜੀ, ਟਾਇਰ ਦੇਖੋ ਤੁਸੀਂ। ਇਹ ਤਾਂ ਦੋਸਤੋ ਆ ਜਾਣੇ ਆ, ਇਹ ਬਹੁਤ ਦਾਨੀ ਲੋਕ ਪਏ ਨੇ, ਇਹ ਤਾਂ ਲੋਕ ਨਵੇਂ ਲੈ ਦੇਣਗੇ ਜੇ ਆਪਦੀ ਆਈ ਤੇ ਆ ਗਏ। ਬੜੇ ਸੱਜਣ ਮਿੱਤਰ NRI ਭਰਾ ਬਾਹਰ ਗਏ ਹੋਏ ਨੇ ਜਿਨ੍ਹਾਂ ਕੋਲੇ ਬਹੁਤ ਸਾਰਾ ਰੁਪਈਆ, ਤੇ ਮੈਂ ਤਾਂ ਕਹਿੰਦਾ ਵੀ ਉਹ ਭੇਜਣ, ਇਹਨਾਂ ਦੀ ਮਦਦ ਜ਼ਰੂਰ ਕਰਨ। ਜਿਹੜੇ ਵੀ ਵੀਰ ਆ 150 ਰੁਪਈਏ ਦੇ ਕੇ ਵੀ ਬਹੁਤ ਵੱਡੀ ਮਦਦ ਹੋ ਸਕਦੀ ਆ, ਜਿੰਨੇ ਕੁ ਜੋਗੇ ਹੈਗੇ ਉਹਨਾਂ ਦੀ ਇਹਨਾਂ ਦੀ ਮਦਦ ਕੀਤੀ ਜਾਵੇ। ਤਾਂ ਦੋਸਤੋ ਤੁਸੀਂ ਦੇਖ ਸਕਦੇ ਜੇ, ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਆ ਦੇਖੋ ਜੀ, ਆ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਕੀਤਾ ਟਰੈਕਟਰ ਦਾ ਜੀ। ਨਿਊ ਹਾਲੈਂਡ 3600 ਟਰੈਕਟਰ ਭੰਨੇ ਜੀ। ਆ ਦੇਖੋ ਤੁਸੀਂ, ਕੀ ਇਹਨਾਂ ਕਿਸਾਨਾਂ ਦਾ ਕੀ ਕਸੂਰ ਸੀਗਾ ਵਿਚਾਰਿਆਂ ਦਾ? ਕਸੂਰ ਦੱਸੋ ਵੀ ਟਰੈਕਟਰਾਂ ਦਾ ਕੀ ਕਸੂਰ? ਕਿਉਂਕਿ ਇਹ ਟਰੈਕਟਰ ਤੇ ਟਰਾਲੇ ਇਹਨਾਂ ਨੂੰ ਇੰਨੇ ਚੁੱਭਦੇ ਨਾ, ਇੰਨੇ ਚੁੱਭਦੇ ਆ ਨਾ ਵੀ ਪੁੱਛੋ ਨਾ। ਇਹਨਾਂ ਨੇ ਵੀ ਕਿਸਾਨ ਤੁਰ ਕੇ ਪੈਦਲ ਜਾਵੇ, ਹਾਂਜੀ, ਤੇ ਜੇ ਦੋਸਤੋ ਇੱਕ ਦਿਨ ਪਹਿਲਾਂ ਹੀ ਮੇਰੇ ਨਾਲ ਗੱਲਾਂ ਕਰਦੇ ਸੀਗੇ ਵੀ ਭੰਨੋ ਯਾਰ ਇਹਨੂੰ, ਐਂ ਕਰੋ, ਤੇ ਸਾਨੂੰ ਨਹੀਂ ਪਤਾ ਸੀ ਵੀ ਉਹ CID ਲੈਂਦੇ ਸੀ ਜਾਂ ਅਸੀਂ ਤਾਂ ਆਪ ਹੈਰਾਨ ਵੀ ਇੰਨੇ ਇਹ ਨਫ਼ਰਤ ਨਾਲ ਭਰੇ ਸੀ ਸਾਡੇ ਪ੍ਰਤੀ। ਦੇਖੋ ਜੀ, ਆਹ ਨਵਾਂ ਟਰੈਕਟਰ ਮੈਸੀ ਫਰਗੂਸਨ ਦਾ ਜੀ, ਘੱਟੋ ਘੱਟ 9, 9.5 ਲੱਖ ਰੁਪਈਏ ਦੀ ਕੀਮਤ ਆ, 10 ਲੱਖ, ਤੇ ਕਿਸਾਨ ਦਾ ਤੋੜ ਕੇ ਉਸਦੇ ਸਾਰੇ ਖਾਬ ਮਿੱਟੀ ਕਰਤੇ ਦੋਸਤੋ। ਘੱਟੋ ਘੱਟ ਦੋਸਤੋ ਅੱਧਾ ਪੌਣਾ ਕਿਲੋਮੀਟਰ ਅੱਗੇ ਜਾ ਕੇ ਮੈਂ ਨਾ ਜੀ 100, 150, 200 ਟਰੈਕਟਰ ਦੇ ਲਗਭਗ ਹੈਗਾ ਜੀ ਇਹ। 200 ਟਰੈਕਟਰ ਵਿੱਚੇ ਗੱਡੀਆਂ ਲਾ ਲੀਆਂ ਜਾਣ ਤਾਂ 200 ਟਰੈਕਟਰ ਤੇ ਗੱਡੀਆਂ ਉਹਨਾਂ ਨੇ ਐਂ ਭੰਨੀਆਂ, ਐਂ ਭੰਨੇ ਜਿਵੇਂ ਕਿ ਨਾ ਕੋਈ ਡਰ ਹੀ ਨਹੀਂ ਹੁੰਦਾਗਾ ਵੀ ਕੋਈ ਡਰ ਨਹੀਂ। ਦੇਖੋ ਜੀ, ਇਧਰ ਵੀਰ ਟਾਇਰ ਟੂਰ ਪਾ ਰਹੇ ਨੇ, ਤੁਸੀਂ ਧਿਆਨ ਨਾਲ ਦੇਖ ਸਕਦੇ ਜੀ। ਗੱਡੀ, ਮੰਜੇ, ਆਟਾ, ਰਾਸ਼ਨ, ਤੇਲ ਦੇ ਜਿਹੜੇ ਟੈਂਕਰ ਹੁੰਦੇ ਉਹਨਾਂ ਤੇ ਇਹਨਾਂ ਨੇ ਸੂਏ ਮਾਰੇ ਜੀ ਬਕਾਇਦਾ ਵੀ ਤਾਂ ਜੋ ਟਰੈਕਟਰ ਚੱਲਣ ਨਾ। ਇੰਨਾ ਤਸ਼ੱਦਦ ਕੀਤਾ ਗਿਆ ਦੋਸਤੋ, ਇੰਨਾ ਤਸ਼ੱਦਦ ਕੀਤਾ ਗਿਆ। ਹੇ ਮੇਰਾ ਮਾਲਕਾ, ਜਿਨ੍ਹਾਂ ਨੇ ਵੀ ਕੀਤਾ ਰੱਬ ਉਹਨਾਂ ਨੂੰ ਸਜ਼ਾ ਜ਼ਰੂਰ ਦੇਵੇ, ਖਾਸ ਕਰਕੇ ਉਸ ਵੀਰ ਨੂੰ ਸਜ਼ਾ ਜ਼ਰੂਰ ਦੇਵੇ ਜਿਹਨੇ ਕਿ ਗੋਲੀ ਮਾਰੀ ਹੈ। ਉਸ ਦੇ ਪਰਿਵਾਰ ਨੂੰ ਪਤਾ ਲੱਗੇ ਵੀ ਆਖਰਕਾਰ ਬੇਕਸੂਰ ਨੂੰ ਗੋਲੀ ਮਾਰਨਾ ਕਿੱਡੀ ਕੁ ਵੱਡੀ ਹਾਨੀ ਹੈ, ਉਸ ਦੇ ਪਰਿਵਾਰ ਨੂੰ ਪਤਾ ਲੱਗਣਾ ਚਾਹੀਦਾ ਬਾਈ।